ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਟਾਰ ਏਜੀ ਨਿਊਜ਼ ਚੈਨਲ। ਲੋਕਾਂ ਕੋਲੋਂ ਪੈਸੇ ਫੜ ਕੇ ਕੰਮ ਚਾਲੂ ਕੀਤਾ ਸੀ ਅਤੇ ਪੀਜੇ ਵਾਲੇ ਦੀ ਦੁਕਾਨ ਤੇ ਤਿੰਨ ਚਾਰ ਮੁੰਡੇ ਖਾਣ ਪੀਣ ਵਾਸਤੇ ਆਰਡਰ ਦਿੰਦੇ ਹਨ ਅਤੇ ਪੈਸੇ ਮੰਗਣ ਤੇ ਕੀਤੀ ਕੁੱਟਮਾਰ ਅਤੇ ਵਿਅਕਤੀ ਦੀ ਘਰਵਾਲੀ ਦੇ ਨਾਲ ਵੀ ਬੁਰਾ ਸਲੂਕ ਕੀਤਾ ਅਤੇ ਵਿਅਕਤੀ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਸੁਣੋ ਉਸ ਦੀ ਜ਼ੁਬਾਨੀ। ਹੋਰ ਵੀ ਵੀਡੀਓ ਦੇਖਣ ਵਾਸਤੇ ਸਟਾਰ ਏਜੀ ਨਿਊਜ਼ ਚੈਨਲ ਨੂੰ ਦੇਖਦੇ ਰਹੋ।
ਥੋੜ੍ਹੇ ਕੁ ਦਿਨ ਪਹਿਲਾਂ ਆਪਾਂ ਨਾ ਇੱਥੇ ਕੰਮ ਕਰਦੇ ਪਏ ਸੀ ਤੇ ਨਾ ਤਿੰਨ ਕੁ ਚਾਰ ਜਣੇ ਮੁੰਡੇ ਆਏ ਤੇ ਉਹਨਾਂ ਦਾ ਆਰਡਰ ਦਿੱਤਾ ਉਹਨਾਂ ਨੇ ਖਾ ਪੀ ਕੇ, ਤੇ ਅਸੀਂ ਪੈਸੇ ਮੰਗੇ। ਮੇਰੀ ਵਾਈਫ ਬੈਠੇ ਸੀ ਇੱਥੇ, ਉਹਨਾਂ ਨੇ ਪੈਸੇ ਮੰਗੇ, ਥੋੜ੍ਹੀ ਬਦਤਮੀਜ਼ੀ ਜਿਹੀ ਕੀਤੀ ਉਹਨਾਂ ਨੇ। ਤੇ ਜਦੋਂ ਆਪਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਨਹੀਂ ਪੈਸੇ ਦੇਣੇ, ਤੁਸੀਂ ਜਾਓ, ਇੰਨੀ ਗੱਲ ਕਹੀ ਆ ਤੇ ਇਹ ਮੁੰਡੇ ਤੋਂ ਪਿੱਛੋਂ ਦੀ ਆਣ ਕੇ ਤੇ ਇਹ ਮੁੰਡਾ ਸਿਰ ਸੁਰ ਪਾੜ ਕੇ ਬਹੁਤ ਸੱਟ ਲੱਗ ਗਏ ਆ। ਤੇ ਅਸੀਂ ਥਾਣੇ ਵੀ ਦੋ ਵਾਰੀ ਦਰਖਾਸਤ ਦਿੱਤੀ ਆ ਤੇ ਇੱਕ ਵਾਰੀ ਇਹਦੇ ਵੱਲੋਂ ਦਿੱਤੀ ਸੀ, ਮੁੰਡੇ ਵੀ ਸਿਰ ਸੁਰ ਪਾੜ ਕੇ। ਇੱਕ ਵਾਰੀ ਮੈਨੂੰ ਫੇਰ ਧਮਕੀਆਂ ਦਿੰਦੇ ਵੀ ਤੈਨੂੰ ਗੋਲੀਆਂ ਮਾਰ ਦੇਣੀ, ਇੱਦਾਂ ਕਰ ਦੇਣਾ। ਤੇ ਦੋ ਦਰਖਾਸਤਾਂ ਥਾਣੇ ਦਿੱਤੀਆਂ, ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਤੇ ਅੱਜ ਬੀਤੀ ਰਾਤ ਆ ਥੋੜ੍ਹੇ ਦਿਨ ਅਹ, ਆਣ ਕੇ ਅਸੀਂ ਦੁਕਾਨ ਖੋਲ੍ਹੀ ਆ ਤੇ ਵੇਖਿਆ ਤੇ ਅੰਦਰ ਅੱਗ ਲੱਗੀ। ਜਾਣ ਬੁੱਝ ਕੇ ਅੱਗ ਲਾਈ, ਹਰੇਕ ਚੀਜ਼ ਕੱਲੀ ਕੱਲੀ ਸਾੜ ਕੇ ਗਏ, ਲੱਗ ਖਲੋ ਗਏ ਕੋਈ ਮਤਲਬ ਸਾਰਾ ਕੁਛ ਨਹੀਂ ਬਚਿਆ, ਸਾਰੀ ਦੁਕਾਨ ਸੜ ਕੇ ਸੁਆਹ ਹੋ ਗਈ ਹੈ।
ਇਹ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ? ਕੀ ਕੀ ਸੜਿਆ?
ਪੰਜ ਸੱਤ ਲੱਖ ਦਾ ਸਮ- ਸਾਰਾ ਟੋਟਲ ਹੀ ਸੜ ਗਿਆ।
ਕੀ ਕੀ ਸੀ ਵਿੱਚ?
ਓਵਨ ਹੀ ਵੱਡੇ, ਪੀਜ਼ਾ ਓਵਨ ਵੱਡੇ ਹੀ, ਮਾਈਕ੍ਰੋਵੇਵ ਹੀ ਵੱਡੇ, ਫਰਾਇਰ ਹੀ ਵੱਡੇ, ਫਰਿੱਜ ਹੀ, ਏਸੀ ਹੀ, ਕੈਂਡੀਆਂ ਹੀ, ਪੱਖੇ ਹੀ, ਏਸੀ ਸੀ, ਸਾਰਾ ਕੁਛ ਮਤਲਬ ਸਾਰਾ ਕੁਛ ਹੀ ਸੁਆਹ ਹੋ ਗਿਆ ਜੀ। ਪੰਜ ਛੇ ਲੱਖ ਤੋਂ ਪਲੱਸ ਹੀ ਹੈ।
ਕਿਹਦੇ ਤੇ ਤੁਹਾਨੂੰ ਸ਼ੱਕ ਆ ਜਿਹਦੇ ਜਿਹਦੇ
ਇਹੋ ਹੀ ਮੁੰਡੇ, ਆਕਾਸ਼ਦੀਪ ਮੁੰਡਾ ਇੱਕ, ਇੱਕ ਅਭੀ ਆ ਤੇ ਇੱਕ ਮੁੰਡਾ ਬੰਟੀ ਆ, ਇਹਨਾਂ ਨਾਲ ਇਹੋ ਹੀ ਉਦਣ ਇੱਥੇ ਆਣ ਕੇ ਵਾਈਫ ਬੈਠੇ ਸੀ, ਉਦੋਂ ਥੋੜ੍ਹੀ ਮਖੌਲਬਾਜ਼ੀ ਕੀਤੀ ਉਹਨਾਂ ਨੇ, ਅਸੀਂ ਹਟਾਇਆ ਤੇ ਇਹਦੇ ਪਿੱਛੇ ਦੇ ਮੁੰਡੇ ਦੇ ਗਲ ਪੈ ਗਏ, ਮੇਰੇ ਸੱਟ ਪੇਟ ਲੱਗ ਗਏ। ਅਸੀਂ ਥਾਣੇ ਦੋ ਦਰਖਾਸਤਾਂ ਦਿੱਤੀਆਂ, ਉਸ ਤੋਂ ਬਾਅਦ ਵੀ ਕੋਈ ਸਰ ਅਸੀਂ ਜਾਂਦੇ ਰਹੇ ਹਾਂ, ਜਾ ਕੇ ਬਹਿ ਕੇ ਆਏ ਨੇ ਰਹੇ, ਬਹਿ ਕੇ ਆਏ ਨੇ, ਕੋਈ ਸੁਣਵਾਈ ਨਹੀਂ ਕੀਤੀ। ਹਾਰ ਕੇ ਅਸੀਂ ਜਾਣਾ ਛੱਡਿਆ ਤੇ ਅੱਜ ਸਾਰਾ ਆਹ ਕੰਮ ਹੋ ਗਿਆ।
ਤੁਹਾਡਾ ਕਹਿੰਦਾ ਵੀ ਜੇ ਉਦੋਂ ਸੁਣਵਾਈ ਹੁੰਦੀ ਤੁਹਾਡੀ ਤੇ
ਤੇ ਹਾਂਜੀ, ਜੇ ਉਦੋਂ ਸੁਣਵਾਈ ਹੋ ਜਾਂਦੀ ਤਾਂ ਨੱਥ ਉਹ ਸ਼ਾਇਦ ਕਿੱਦੇ ਘੁੰਮਦੇ ਰਹਿੰਦੇ ਆ ਇੱਦਾਂ ਹੀ। ਫੇਰ ਕਹਿੰਦੇ ਆ ਵੀ ਉਹਨਾਂ ਨੇ ਸਾਡਾ ਜਿੱਥੇ ਖਲੋਂਦੇ ਨਿਕਲ ਕੇ ਲਵ ਨੇ ਕੀ ਕਰ ਲਿਆ ਸਾਡਾ, ਉਹ ਫੇਰ ਚੌੜੇ ਘੁੰਮਦੇ ਤੇ ਸਾਨੂੰ ਫੇਰ ਸਰ ਧਮਕੀ ਦਿੰਦੇ ਆ। ਸਾਨੂੰ ਫਿਰ ਤਾਂ ਕੋਈ ਡਰ ਲੱਗਦਾ, ਅਸੀਂ ਥਾਣੇ ਜਾਂਦੇ ਆ, ਪਰ ਥਾਣੇ ਜਾ ਕੇ ਕੋਈ ਸੁਣਵਾਈ ਨਹੀਂ ਹੁੰਦੀ ਅੱਗੋਂ। ਸਰ ਮੰਗ ਇਨਸਾਫ ਹੀ ਹੈ, ਤੁਹਾਡੇ ਸਾਹਮਣੇ ਇੰਨਾ ਨੁਕਸਾਨ ਹੋ ਗਿਆ। ਮੈਂ ਤਾਂ ਇੱਦਾਂ ਲੋਕਾਂ ਕੋਲ ਪੈਸੇ ਫੜ ਫੜ ਕੇ ਕੰਮ ਸ਼ੁਰੂ ਕੀਤਾ ਸੀ, ਕਰਜ਼ਾ ਚੁੱਕ ਕੇ ਕੰਮ ਸ਼ੁਰੂ ਕੀਤਾ ਸੀ, ਹੁਣ ਸਾਰਾ ਨੁਕਸਾਨ ਹੋ ਗਿਆ। ਮੇਰੇ ਕੋਲ ਤਾਂ ਕੁਛ, ਮੈਂ ਤਾਂ ਕਾਹੇ ਜੋਗਾ ਵੀ ਨਹੀਂ ਰਿਹਾ ਹੁਣ।
ਕੀ ਨਾਂ ਤੁਹਾਡਾ?
ਆਕਾਸ਼ਦੀਪ ਸਿੰਘ।
ਹਾਂਜੀ, ਕਾਸ਼ ਜੀ, ਕੀ ਅਹ, ਸਾਰੀ ਰਾਤ ਅੱਗ ਲੱਗ ਕੇ ਤੁਹਾਡਾ ਕਿਆ ਕਿਆ ਵੀ ਮਕਾਨ ਚਾਲੀ ਸਾਰੇ
ਤਿੰਨ ਮੁੰਡੇ ਆਏ ਸੀ, ਪੀ- ਉਹ ਹੋ ਗਏ ਆ ਥੋੜੇ ਦਿਨ ਹੀ ਹੋ ਗਏ ਜੇ ਤੇ ਪੀਤੀ ਹੈਗੀ ਉਹਨਾਂ ਨੇ। ਆਣ ਕੇ ਇੱਥੇ ਪੀ ਕੇ ਆਰਡਰ ਦਿੱਤਾ ਮੈਂ ਆ ਬਣਾ ਕੇ, ਤੇ ਮੈਂ ਪੈਸੇ ਮੰਗੇ ਤੇ ਆਣ ਕੇ ਕਹਿੰਦੇ ਪੈਸੇ ਨਹੀਂ ਦੇਣੇ, ਤੇ ਮੈਂ ਕਿਹਾ ਕੋਈ ਨਹੀਂ, ਨਹੀਂ ਦੇਣੇ ਤੇ ਚੱਲ ਜਾਓ। ਇੰਨੀ ਗੱਲ ਕਹੀ ਤੇ ਮੈਂ ਮੈਂ ਗੱਲੇ 'ਚ ਬੈਠਾ, ਮਗਰੋਂ ਦੀ ਆਏ ਤੇ ਆਣ ਕੇ ਮੇਰੇ ਗਲ ਪੈ ਗਏ।
ਤੇ ਸੱਟ ਲੱਗ ਗਈ।
ਸੱਟ ਲੱਗ ਗਈ ਇੱਥੇ, ਮੈਂ ਸਿਰ ਸਿਰ ਸੁਰ ਪਾੜ ਗਏ ਤੇ ਕੁੜੀ ਨੇ ਵੀ ਬਦਤਮੀਜ਼ੀ ਬੜੀ ਕੀਤੀ ਸੀ ਉਹਨਾਂ ਨੇ।
ਤੇ ਥਾਣੇ ਦਰਖਾਸਤ ਦਿੱਤੀ।
ਤੇ ਸ- ਅਹ, ਥਾਣੇ ਗਿਆ ਸੀ ਮਾਮਲਾ?
ਹਾਂਜੀ, ਥਾਣੇ ਗਏ ਪਰ ਨਹੀਂ, ਦੋ ਤਿੰਨ ਦਿਨ ਜਾਂਦੇ ਰਹੇ ਪਰ ਨਹੀਂ ਸੁਣਵਾਈ ਨਹੀਂ ਹੋਈ ਸਾਡੀ ਉੱਥੇ।
ਦਰਖਾਸਤ ਦਿੱਤੀ, ਸੁਣਵਾਈ ਨਹੀਂ ਹੋਈ ਗਈ।
ਹਸਪਤਾਲ ਤੁਹਾਡਾ ਕੀ ਦੋਸ਼ ਹੈ ਵੀ ਅੱਗ ਕਿਹਦੇ ਵੱਲੋਂ ਲੱਗੀ?
ਉਹਨਾਂ ਵੱਲੋਂ ਜਾਂ ਉਹਨਾਂ ਨੂੰ ਉਧਰ ਹੀ ਪੱਕਾ ਹੀ ਸ਼ੱਕ ਉੱਥੇ ਹੀ ਆ, ਉਹਨਾਂ ਤੇ ਹੀ ਆ।
ਕੀ ਮੰਗ ਕਰਦੇ?
ਮੰਗ ਕਰਨਾ ਇਨਸਾਫ ਚਾਹੀਦਾ। ਸਾਡੇ ਕਿੰਨੇ ਪੈਸੇ ਲੱਗੇ ਆ ਵੇਖੋ, ਸਾਰੀ ਦੁਕਾਨ ਸਾਡੀ ਤੁਹਾਡੇ ਸਾਹਮਣੇ ਹੀ ਆ ਸਾਰਾ।
ਅੱਜ ਇਹਨਾਂ ਦੀ ਅੱਗ ਲੱਗੀ, ਤੁਸੀਂ ਮੌਕੇ ਤੇ ਆਏ, ਕੀ ਕਹਿੰਦੇ?
ਇਹਨਾਂ ਵੱਲੋਂ ਕੁਝ ਦਿਨ ਮਤਲਬ ਪਹਿਲਾਂ ਇੱਕ ਦਰਖਾਸਤ ਦਿੱਤੀ ਸੀ ਵੀ ਅਸੀਂ ਦੁਕਾਨ ਤੇ ਕੰਮ ਕਰ ਰਹੇ ਸੀ। ਆਕਾਸ਼ ਨਾਂ ਦਾ ਮੁੰਡਾ ਇੱਕ, ਦੋ ਦੇ ਨਾਲ ਹੋਰ ਸਾਥੀ ਨੇ, ਉਹਨਾਂ ਨੇ ਦੁਕਾਨ ਤੇ ਸ- ਮਤਲਬ ਸਾਡੀ ਲੜਕੀ ਨੂੰ ਮਜ਼ਾਕ ਕੀਤੇ ਤੇ ਮਤਲਬ ਸ- ਆਪਣੇ ਮੇਰੇ ਸੱਟ ਵੀ ਆਪਣੇ ਮਾਰੀ ਸਿਰ ਵਿੱਚ, ਸਿਰ ਤੇ ਸੱਟ ਮਾਰੀ ਤੇ ਫਿਰ ਇਹਨਾਂ ਮੈਡੀਕਲ ਲਿਆ ਜੀ ਤੇ ਇਹਦਾ ਮੈਡੀਕਲ ਐਕਸ ਰਿਪੋਰਟ ਮੈਂ ਕਿਹਾ ਨਹੀਂ ਅਜੇ ਇਹਨਾਂ ਦੀ ਆਈ। ਤੇ ਉਹਦੇ ਸੰਬੰਧ ਵਿੱਚ ਮੈਂ ਉਹਨਾਂ ਦੇ ਘਰ ਆਪ ਗਿਆ, ਦੋਸ਼ੀਆਂ ਦੇ ਘਰ, ਦੋਸ਼ੀ ਘਰ ਨਹੀਂ ਮਿਲੇ। ਇੱਕ ਦਿਨ ਇਹਨਾਂ ਇਹਨਾਂ ਦੱਸਿਆ ਬਾਜ਼ਾਰ ਖੜਾ ਸੀ, ਬਾਜ਼ਾਰ ਗਏ ਤੇ ਬਾਜ਼ਾਰ ਵੇਖ ਕੇ, ਪੁਲਿਸ ਨੂੰ ਵੇਖ ਕੇ ਤੇ ਉਹ ਭੱਜ ਗਿਆ। ਉਹਨਾਂ ਦੇ ਘਰਦਿਆਂ ਨੂੰ ਪੁੱਛਿਆ ਵੀ ਕਿੱਥੇ ਆ, ਉਹ ਕਹਿੰਦੇ ਜੀ ਸ- ਸਾਡੇ ਮੁੰਡੇ ਜਿਹੜੇ ਆ ਉਹ ਨਸ਼ਈ ਆ ਤੇ ਮ- ਘਰ ਨਹੀਂ ਆਉਂਦੇ, ਤੇ ਜਦੋਂ ਵੀ ਘਰ ਆਏ ਤਾਂ ਅਸੀਂ ਤੁਹਾਨੂੰ ਮਤਲਬ ਫੜਾ ਦਾਂਗੇ। ਅੱਜ ਹੁਣੇ ਥਾਣੇ ਗਏ, ਇਹਨਾਂ ਕਿਹਾ ਵੀ ਦੁਕਾਨ ਤੇ ਅੱਗ ਲੱਗੀ ਆ। ਮੈਂ ਆ ਕੇ ਮੌਕਾ ਦੇਖਿਆ ਵਾ, ਵਾਕਈ ਇਹਨਾਂ ਦੁਕਾਨ ਨੂੰ ਜਿਹੜੀ ਅੱਗ ਆ ਉਹ ਉਹ ਪ੍ਰੀ ਪਲਾਨਿੰਗ ਤਰੀਕੇ ਨਾਲ ਲਾਈ ਗਈ ਆ, ਕਿਉਂਕਿ ਜੇ ਉਦਾਂ ਲੱਗੀ ਹੁੰਦੀ ਤਾਂ ਤੇ ਆਪਣੇ ਕੋਈ ਚੀਜ਼ ਨਹੀਂ ਬਚਣੀ। ਤੇ ਜਿਸ ਤਰੀਕੇ ਨਾਲ ਅੱਗ ਲੱਗੀ ਆ, ਇਸ ਹਿਸਾਬ ਨਾਲ ਇਹ ਜਾਪਦਾ ਵੀ ਇਹ ਅੱਗ ਕਿਸੇ ਵਿਅਕਤੀ ਵੱਲੋਂ ਜਾਣ ਬੁੱਝ ਕੇ ਸ਼ਰਾਰਤ ਨਾਲ ਅੱਗ ਲਾਈ ਗਈ ਆ। ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜਿਨ੍ਹਾਂ ਨੂੰ ਇਸ- ਜਿਨ੍ਹਾਂ ਤੇ ਸ਼ੱਕ ਵਾ ਜਿਨ੍ਹਾਂ, ਹਾਂ, ਦਰਖਾਸਤ ਇਹਨਾਂ ਦੀ ਆ ਗਈ ਮੇਰੇ ਕੋਲ ਆ।
ਇਹਨਾਂ ਵੱਲੋਂ ਇਹਨਾਂ ਵੱਲੋਂ ਦਰਖਾਸਤ ਦਿੱਤੀ ਗਈ ਆ?
ਜਿਨ੍ਹਾਂ ਤੇ ਇਹ ਸ਼ੱਕ ਜ਼ਾਹਰ ਕਰਦੇ ਆ, ਉਹਨਾਂ ਨੂੰ ਚੁੱਕ ਕੇ ਲਿਆ ਕੇ ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਉਹ ਕਰਦੇ ਆ।